ਸਾਡਾ ਹੀ ਹੈ ਕੈਂਡੀਡੇਟ ਜਿਹੜਾ ਪੰਜਾਬ ਦਾ ਹੈਗਾ, ਬਾਕੀ ਤੇ ਦਿੱਲੀ ਤੋਂ ਆਏ ਹੋਏ ਹੈ ਤੇ ਇਹ ਦਿੱਲੀ ਨੂੰ ਜਵਾਬਦੇਹ ਹੈ, ਇਹ ਪੰਜਾਬ ਨੂੰ ਜਵਾਬਦੇਹ ਨਹੀਂ ਹੈ। ਸਿਰਫ ਤੂਫਾਨ ਸਿੰਘ ਸਾਡਾ ਜਵਾਬਦੇਹ ਹੈ ਤੁਹਾਨੂੰ ਤੇ ਪੰਜਾਬ। ਝੋਨਾ ਚੱਕਿਆ ਜਾਵੇ, ਬਾਰਡਰ ਖੁੱਲੇ, ਜਿਹਦੇ ਨਾਲ ਵਪਾਰ ਸਾਡਾ ਪਾਕਿਸਤਾਨ ਦੇ ਨਾਲ ਸ਼ੁਰੂ ਹੋਵੇ ਤੇ ਕਰਤਾਰਪੁਰ ਸਾਹਿਬ ਦਾ ਸਦਾ ਦੇ ਲਈ ਲਾਂਘਾ ਖੁੱਲ ਜਾਵੇ। ਜਿਹੜੀਆਂ ਰੇਲਵੇ ਮਿਨਿਸਟਰ ਬਿੱਟੂ ਸਾਹਿਬ ਸਪੈਸ਼ਲਾਂ ਨਹੀਂ ਭੇਜ ਰਹੇ ਤੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਆੜ੍ਹਤੀਆਂ ਦਾ, ਦੁਕਾਨਦਾਰਾਂ ਦਾ ਬਹੁਤ ਬੁਰਾ ਹਾਲ ਹੋਇਆ ਹੋਇਆ।
ਤੇ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਸਾਡੇ ਨਾਲ ਮੌਜੂਦ ਨੇ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੇ ਜੀ ਫਤਿਹ।
ਤੇ ਮਾਨ ਸਾਹਿਬ, ਅੱਜ ਡੇਰਾ ਬਾਬਾ ਨਾਨਕ ਪਹੁੰਚੇ ਹੋ, ਕਿਵੇਂ ਦੀ ਇਲੈਕਸ਼ਨ ਮੁਹਿੰਮ ਚੱਲਦੀ ਤੁਹਾਡੀ?
ਬਹੁਤ ਸੋਹਣੀ, ਜਿਵੇਂ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੀ ਚੱਲ ਰਹੀ ਹੈ ਜੀ। ਸਾਡਾ ਹੀ ਹੈ ਕੈਂਡੀਡੇਟ ਜਿਹੜਾ ਪੰਜਾਬ ਦਾ ਹੈਗਾ, ਬਾਕੀ ਤੇ ਦਿੱਲੀ ਤੋਂ ਆਏ ਹੋਏ ਹੈ ਤੇ ਇਹ ਦਿੱਲੀ ਨੂੰ ਜਵਾਬਦੇਹ ਹੈ, ਇਹ ਪੰਜਾਬ ਨੂੰ ਜਵਾਬਦੇਹ ਨਹੀਂ ਹੈ। ਸਿਰਫ ਤੂਫਾਨ ਸਿੰਘ ਸਾਡਾ ਜਵਾਬਦੇਹ ਹੈ ਤੁਹਾਨੂੰ ਤੇ ਪੰਜਾਬ ਨੂੰ।
ਮਾਨ ਸਾਹਿਬ, ਮੇਨ ਮੁੱਦੇ ਕਿਹੜੇ ਰਹਿਣਗੇ ਤੁਹਾਡੇ?
ਮੇਨ ਮੁੱਦੇ ਰਹਿਣਗੇ ਕਿ ਇਹ ਝੋਨਾ ਚੱਕਿਆ ਜਾਵੇ, ਬਾਰਡਰ ਖੁੱਲੇ, ਜਿਹਦੇ ਨਾਲ ਵਪਾਰ ਸਾਡਾ ਪਾਕਿਸਤਾਨ ਦੇ ਨਾਲ ਸ਼ੁਰੂ ਹੋਵੇ ਤੇ ਕਰਤਾਰਪੁਰ ਸਾਹਿਬ ਦਾ ਸਦਾ ਦੇ ਲਈ ਲਾਂਘਾ ਖੁੱਲ ਜਾਵੇ। ਇਹ ਸਾਡੇ ਮੁੱਦੇ ਹੈਗੇ ਹੈ ਕਿ ਅੱਜ ਜਿਹੜਾ ਝੋਨਾ ਨਹੀਂ ਸੈਂਟਰ ਦੀ ਸਰਕਾਰ ਤੇ ਆਮ ਪਾਰਟੀ ਚੱਕ ਰਹੀ, ਜਿਹੜੀਆਂ ਰੇਲਵੇ ਮਿਨਿਸਟਰ ਬਿੱਟੂ ਸਾਹਿਬ ਸਪੈਸ਼ਲਾਂ ਨਹੀਂ ਭੇਜ ਰਹੇ ਤੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਆੜ੍ਹਤੀਆਂ ਦਾ, ਦੁਕਾਨਦਾਰਾਂ ਦਾ ਬਹੁਤ ਬੁਰਾ ਹਾਲ ਹੋਇਆ ਹੋਇਆ, ਕਿਉਂ ਕਰਕੇ ਦੀਵਾਲੀ ਦੇ ਵਿੱਚ ਕੋਈ ਵੀ ਚੀਜ਼ ਵਿਕੀ ਨਹੀਂ, ਨਾ ਇਹ ਉਹਨਾਂ ਦੀ ਵਾਸ਼ਿੰਗ ਮਸ਼ੀਨ, ਨਾ ਟੈਲੀਵਿਜ਼ਨ, ਨਾ ਕੁਛ। ਕਿੰਨੀਆਂ ਕਿੰਨੀਆਂ ਚੀਜ਼ਾਂ ਦੁਕਾਨਦਾਰਾਂ ਨੇ ਲਿਆਂਦੀਆਂ ਸੀਗੀਆਂ, ਡੱਕਾ ਨਹੀਂ ਇਹ ਵਿਕਿਆ। ਸੋ ਮੈਂ ਸਮਝਦਾ ਕਿ ਪੰਜਾਬ ਨੂੰ ਖਤਮ ਕਰਨ ਦੇ ਲਈ ਬੀਜੇਪੀ ਤੇ ਆਰਐਸਐਸ ਤੇ ਆਮ ਪਾਰਟੀ, ਜਿਹੜੇ ਦਿੱਲੀ ਦੀਆਂ ਪਾਰਟੀਆਂ, ਕਾਂਗਰਸ, ਇਹ ਤਿੰਨੇ ਪਾਰਟੀਆਂ ਦਿੱਲੀ ਦੀਆਂ ਤੇ ਸਿਰਫ ਤੂਫਾਨ ਸਿੰਘ ਆਪਣਾ ਹੈਗਾ ਤੇ ਆਪਾਂ ਆਪਣੇ ਨੂੰ ਇੱਥੇ ਐਮਐਲਏ ਬਣਾਈਏ ਜਿਹੜਾ ਪੰਜਾਬ ਦੀ ਅਸੈਂਬਲੀ 'ਚ ਜਾ ਕੇ ਸਾਡਾ ਪੱਖ ਉੱਥੇ ਕਰੇ।
ਮਾਨ ਸਾਹਿਬ, ਇਹ ਮੰਡੀਆਂ ਦੇ ਵਿੱਚ ਝੋਨਾ ਰੁਲ ਰਿਹਾ, ਉਹ ਕਰ ਰਹੀ ਹੈ ਕਿ ਅਸੀਂ ਝੋਨਾ ਚੁੱਕ ਰਹੇ ਹਾਂ ਔਰ ਕਿਸਾਨ ਰੋ ਰਿਹਾ। ਤੁਹਾਡਾ
ਕਿੱਥੇ ਚੱਕ ਰਹੇ ਹੈ ਜੀ ਤੁਸੀਂ? ਤੇ ਮੈਂ ਹੁਣ ਚਲੇ ਜਾਓ, ਉੱਥੇ ਢੇਰ ਢੇਰ ਲੱਗੇ ਪਏ ਹੈ। ਕੋਈ ਟਰੱਕ ਨਹੀਂ ਮੈਨੂੰ ਨਜ਼ਰ ਆਉਂਦੇ ਜਿਹੜੇ ਬੋਰੀਆਂ ਚੱਕੀ ਜਾਂਦੇ ਹੈ ਤੇ ਗੋਦਾਮ ਤਾਂ ਖਾਲੀ ਨਹੀਂ ਕੀਤੇ। ਕੋਈ ਸਪੈਸ਼ਲ ਗੱਡੀ ਆਈ ਹੈ ਕਦੇ? ਤੁਸੀਂ ਰਿਪੋਰਟਰ ਹੋ, ਦੱਸੋ ਮੈਨੂੰ ਜੇ ਸੈਂਟਰ ਦੀ ਸਪੈਸ਼ਲ ਆਈ ਹੋਵੇ ਜਿਹੜੀ ਸਮਾਨ ਬਾਹਰ ਤੇ ਇਹ ਸੂਬਿਆਂ 'ਚ ਚਲੀ ਚਲਿਆ ਜਾਵੇ। ਆ ਨਾਲ ਲੱਗਦਾ ਇੱਥੇ ਤੀਹ ਕਿਲੋਮੀਟਰ ਦੇ ਉੱਤੇ ਪਾਕਿਸਤਾਨ ਹੈ। ਇੱਥੇ ਜੇ ਆਪਾਂ ਭੇਜ ਦਈਏ ਆਪਣੀ ਜਿੰਸ, ਸਾਢੇ ਅੱਠ ਹਜ਼ਾਰ ਰੁਪਈਆ ਕੁਇੰਟਲ ਝੋਨਾ ਵਿਕ ਰਿਹਾ ਤੇ ਇੱਥੇ ਤਾਂ ਬਿਲਕੁਲ ਕੌਡੀ ਦਾ ਭਾਅ ਨਹੀਂ, ਇੱਥੇ ਤਾਂ ਸਤਾਈ ਸੌ ਨੂੰ ਤਾਂ ਇਹ ਬਾਸਮਤੀ ਵਿਕ ਰਹੀ ਹੈ।
ਰਵਨੀਤ ਬਿੱਟੂ ਕਹਿ ਰਹੇ ਨੇ ਕਿ ਕਿਸਾਨਾਂ ਦੀਆਂ ਜਾਇਦਾਦਾਂ ਜਿਹੜੀਆਂ ਉਹਨਾਂ ਦੀ ਜਾਂਚ ਹੋਏ।
ਉਹ ਕਿਉਂ ਕਹਿ ਰਹੇ ਨੇ ਔਰ ਅਹ, ਤੁਹਾਨੂੰ ਲੱਗਦਾ ਕਿ ਜਾਇਜ਼ ਹੈ ਇਹ ਗੱਲ ਕਹਿਣੀ ਉਹਨਾਂ ਨੂੰ?
ਉਹ ਤਾਂ ਬੀਜੇਪੀ ਦੇ ਕਹਿਣ ਦੇ ਉੱਤੇ ਕਰੀ ਜਾਂਦੇ ਆ ਜੋ ਮ- ਮਰਜ਼ੀ ਹੈ ਤੇ ਇਹ ਆਪਣੀ ਜ਼ੁਬਾਨ ਨੂੰ ਵਿਗਾੜ ਰਹੇ ਆ। ਬਿੱਟੂ ਜੀ ਨੂੰ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ ਜਿਹੜਾ ਕਿ ਅੱਗੇ ਤੋਂ ਇਹ ਇੱਥੋਂ ਦੇ ਪੰਜਾਬ ਦੇ ਲੋਕ ਉਹਨਾਂ ਨਾਲ ਨਫ਼ਰਤ ਕਰਨੀ ਸ਼ੁਰੂ ਕਰ ਦੇਣ। ਉਹ ਪੰਜਾਬ ਦੇ ਨੁਮਾਇੰਦੇ ਹੈ, ਪੰਜਾਬ ਦੇ ਹੱਕ ਦੇ ਵਿੱਚ ਬੋਲਿਆ ਕਰਨ। ਤੇ ਜਿਹੜੇ ਬੀਜੇਪੀ ਤੇ ਆਰਐਸਐਸ ਨੇ ਬਾਹਰ ਦੇ ਮੁਲਕਾਂ ਦੇ ਵਿੱਚ ਸਿੱਖ ਮਰਵਾਏ ਹੈ, ਕੈਨੇਡਾ ਦੇ ਵਿੱਚ, ਅਮਰੀਕਾ, ਬਰਤਾਨੀਆ, ਪਾਕਿਸਤਾਨ ਤੇ ਪੰਜਾਬ ਦੇ ਵਿੱਚ, ਉਹਨਾਂ ਦੀ ਤਫਤੀਸ਼ ਹੋਣੀ ਚਾਹੀਦੀ ਹੈ ਤੇ ਉਹ ਵਜ਼ੀਰ ਫੜੇ ਜਾਣੇ ਚਾਹੀਦੇ ਹੈ ਜਿਨ੍ਹਾਂ ਨੇ ਪਾਲਿਸੀ ਇਖਤਿਆਰ ਕੀਤੀ ਹੈ।
ਅਹ, ਮਾਨ ਸਾਹਿਬ, ਇੱਕ ਸਵਾਲ, ਅਹ, ਕੈਨੇਡਾ ਦੇ ਵਿੱਚ ਮੰਦਰਾਂ ਦੇ ਉੱਤੇ ਹਮਲਾ ਹੋਇਆ ਸੀ ਔਰ ਅਹ, ਜਿਹੜੀ ਗੱਲ ਕਹੀ ਜਾਂਦੀ ਉਹ ਸਿੱਖਾਂ ਦੇ ਉੱਤੇ ਕਿਹਾ ਜਾਂਦਾ ਵੀ ਉਹਨਾਂ ਵੱਲੋਂ ਉਕਸਾਇਆ ਗਿਆ। ਤੁਹਾਨੂੰ ਕੀ ਲੱਗਦਾ ਕਿੰਨਾ ਸੱਚ?
ਕੋਈ ਇਹ ਰਿਪੋਰਟ ਨਹੀਂ ਆਈ ਇਹ ਮੰਦਰ ਤੋੜਨ ਦੀ, ਨਾ ਕਦੇ ਸਿੱਖ ਤੋੜਦੇ ਆ ਮੰਦਰ। ਪਰ ਦੂਸਰੀ ਗੱਲ ਹੈ ਕਿ ਇਹ ਮੰਦਰਾਂ ਨੂੰ ਸਰਕਾਰ ਇਸਤੇਮਾਲ ਕਰ ਰਹੀ ਹੈ ਆਪਣਾ ਪ੍ਰੋਪਾਗੈਂਡਾ ਕਰਨ ਦੇ ਲਈ, ਜਿਹੜਾ ਕਿ ਇਹ ਇੱਕ ਧਰਮ ਨਿਰਪੱਖ ਮੁਲਕ ਦੇ ਕਨਸਟੀਟਿਊਸ਼ਨ ਦੇ ਖਿਲਾਫ ਹੈਗਾ ਤੇ ਇਸ ਤਰ੍ਹਾਂ ਸੈਂਟਰ ਦੀ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ। ਤੇ ਸਿੱਖਾਂ ਨੇ ਤਾਂ ਸਗੋਂ ਮੰਦਰਾਂ ਨੂੰ ਬਚਾਇਆ ਹੈਗਾ, ਜਿਵੇਂ ਸੋਮਨਾਥ ਦੇ ਮੰਦਰ ਦਾ ਦਰਵਾਜ਼ਾ ਚਾਂਦੀ ਦਾ ਤੇ ਲੁੱਟ ਮਾਰ ਕੇ ਗਜ਼ਨੀ ਕਰ ਗਿਆ ਸੀਗਾ, ਸਿੱਖਾਂ ਨੇ ਤਾਂ ਉਹ ਦਰਵਾਜ਼ਾ ਵਾਪਸ ਲਿਆਂਦਾ ਤੇ ਅੱਜ ਦਰਬਾਰ ਸਾਹਿਬ ਦੀ ਡਿਉਢੀ ਦੇ ਵਿੱਚ ਦੇਖ ਲਓ ਉਹ ਹੈਗਾ। ਤੇ ਮੇਰਾ ਮਤਲਬ ਕਦੋਂ ਸਿੱਖਾਂ ਨੇ ਕਿਸੇ ਮੰਦਰ ਨੂੰ ਮਸਜਿਦ ਮਸਜਿਦ ਤਾਂ ਬਾਬਰੀ ਮਸਜਿਦ ਹਿੰਦੂਆਂ ਨੇ ਤਬਾਹ ਕੀਤੀ ਹੈ, ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤੇ ਹੈ, ਛੱਤੀ ਹੋਰ ਗੁਰਦੁਆਰਿਆਂ ਦੇ ਉੱਤੇ ਅਟੈਕ ਕੀਤੇ ਹੈ। ਕਦੇ ਸਿੱਖ ਨੇ ਇਹ ਇਹੋ ਜਿਹੀ ਸ਼ਰਾਰਤ
ਤੇ ਇੰਨਾ ਹਾ ਹੁੱਲਾ ਕਿਉਂ ਮਚਾਇਆ ਜਾ ਰਿਹਾ? ਇੰਨਾ ਇੰਨਾ ਵਿਵਾਦ ਕਿਉਂ ਕਰ ਰਹੇ ਨੇ ਇਹ ਇਹ ਏਜੰਸੀਆਂ ਦੀ ਤੁਹਾਨੂੰ ਲੱਗਦਾ ਕੋਈ ਵਿੱਚ?
ਹਾਂ, ਮੇਰਾ ਮਤਲਬ ਹੈ ਕਿ ਮੋਦੀ ਸਰਕਾਰ ਦੀ ਪਾਲਿਸੀ ਹੈ ਕਿ ਇਹ ਸਿੱਖਾਂ ਨੂੰ ਛੋਟਾ ਦਿਖਾਇਆ ਜਾਵੇ। ਇਹ ਬਹੁਤੇ ਚਾਂਭਲੇ ਹੋਏ ਆ, ਕਹਿੰਦਾ ਕਿ ਇਹਨਾਂ ਨੂੰ ਮੈਂ ਇਹਨਾਂ ਨੇ ਇਹ ਜਿਹੜੇ ਅਸੀਂ ਕਾਨੂੰਨ ਬਣਾਏ ਸੀਗੇ ਖੇਤੀਬਾੜੀ ਦੇ, ਉਹ ਇਹ ਲੱਗਣ ਨਹੀਂ ਦਿੱਤੇ ਤੇ ਇਹਨਾਂ ਨੇ ਸਾਰੀ ਦਿੱਲੀ ਘੇਰ ਰੱਖੀ ਹੈ। ਤਾਂ ਮੇਰਾ ਮਤਲਬ ਹੈ ਕਿ ਇਹ ਇਹ ਸਾਨੂੰ ਹੁਣ ਸਬਕ ਸਿਖਾਉਣ ਸਿਖਾ ਰਹੇ।
ਲੜਾਈ ਕਿਹਦੇ ਨਾਲ ਵਿੱਚ? ਦੋ ਰੰਧਾਵੇ ਨੇ, ਸੁਖਜਿੰਦਰ ਰੰਧਾਵਾ ਤੇ ਗੁਰਦੀਪ ਰੰਧਾਵਾ, ਔਰ ਨਿਰਮਲ ਸਿੰਘ ਕਾਹਲੋਂ ਦੇ ਸੁਪੁੱਤਰ ਨੇ ਰਵੀਕਰਨ ਕਾਹਲੋਂ। ਆਪਣਾ ਮੁਕਾਬਲਾ ਕਿਸ ਨਾਲ ਵੇਖਦੇ?
ਆਪਣਾ ਮੁਕਾਬਲਾ ਹੈਗਾ ਇਹ ਦਿੱਲੀ ਦੇ ਕੈਂਡੀਡੇਟਾਂ ਦੇ ਖਿਲਾਫ।
ਦਿੱਲੀ ਦੇ। ਹਾਂਜੀ, ਓਕੇ। ਤੂਫਾਨ ਜੀ, ਕਿੱਦਾਂ ਅੱਜ
ਬਸ ਬਹੁਤ ਚੜ੍ਹਦੀ ਕਲਾ ਹੋ ਰਹੀ ਹੈ। ਮਾਨ ਸਾਹਿਬ ਆ ਗਏ ਤੇ ਸਮਝ ਲਓ ਸਾਰਾ ਪੰਥ ਆ ਗਿਆ। ਹੁਣ ਪਿੱਛੇ ਮਾਨ ਸਾਹਿਬ ਹਰਾਂ ਨੇ ਸਾਰਾ ਤੁਹਾਨੂੰ ਸਮਝਾ ਦਿੱਤਾ।
ਕਿਵੇਂ ਮੁਹਿੰਮ ਚੱਲ ਰਹੀ?
ਮੁਹਿੰਮ ਚੜ੍ਹਦੀ ਕਲਾ 'ਚ ਚੱਲ ਰਹੀ, ਨੌਜਵਾਨਾਂ 'ਚ ਜੋਸ਼ ਜੀ, ਬੜੇ ਚਿਰਾਂ ਤੋਂ ਉਤਸ਼ਾਹ ਸੀ ਤੇ ਵੇਟ ਕਰ ਰਹੇ ਸੀ।
ਕੋਈ ਖਾਸ ਨਹੀਂ?
ਖਾਸ ਸੁਨੇਹਾ ਹੋਈ ਆ ਵੀ ਹੁਣ ਸਮਾਂ ਆ ਗਿਆ ਵਾ, ਆਪਾਂ ਸਟੇਜਾਂ ਤੇ ਵੀ ਕਹਿੰਦੇ ਆ ਵੀ ਇਕੱਠੇ ਹੋਈਏ, ਇਕੱਠੇ ਹੋਈਏ, ਆਪਾਂ ਏਕਤਾ ਕਰੀਏ ਤੇ ਆਜੋ ਇਕੱਠੇ ਹੋ ਕੇ ਤੇ ਇੱਥੋਂ ਇੱਕ ਨਵਾਂ ਆਗਾਜ਼ ਪੰਥ ਦੀ ਸਿਆਸਤ ਸਿਰਜੀਏ ਤੇ ਕੁਝ ਚੜ੍ਹਦੀ ਕਲਾ ਵਾਲਾ ਸੁਨੇਹਾ ਦਈਏ ਤੇ ਦਿੱਲੀ ਨੂੰ ਜਿਹੜਾ ਵਾ ਹਰ ਵੇਲੇ ਜ਼ੁਲਮ ਕਰਦੀ ਆ ਤੇ ਤੁਸੀਂ ਵੋਟਾਂ ਦੇ ਨਾਲ ਇਹਨਾਂ ਨੂੰ ਜਵਾਬ ਦਿਓ ਵੀ ਪੰਥ ਅਜੇ ਜਿਉਂਦਾ ਆ, ਹੋਰ ਤੁਹਾਡਾ ਜ਼ੁਲਮ ਬਰਦਾਸ਼ਤ ਨਹੀਂ ਕਰੇਗਾ।
ਸੋ ਇਹ ਸਨ ਸਿਮਰਨਜੀਤ ਸਿੰਘ ਮਾਨ ਅਤੇ ਸਰਦਾਰ ਸਿਮਰਨਜੀਤ ਸਿੰਘ ਮਾਨ। ਲਵਪ੍ਰੀਤ।
ਤੂਫਾਨ। ਔਰ ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਮੁਕਾਬਲਾ ਸਾਡਾ ਦਿੱਲੀ ਦੇ ਨਾਲ ਹੈ, ਕਿਸੇ ਕੈਂਡੀਡੇਟ ਦੇ ਨਾਲ ਨਹੀਂ, ਔਰ ਦਿੱਲੀ ਦੇ ਨਾਲ ਮੁਕਾਬਲਾ ਕਰਨਗੇ ਲਵਪ੍ਰੀਤ ਸਿੰਘ ਤੂਫਾਨ। ਔਰ ਇਹਨਾਂ ਦੀ ਚੋਣ ਮੁਹਿੰਮ ਨੂੰ ਹੁੰਗਾਰਾ ਮਿਲ ਰਿਹਾ ਔਰ ਇਹਨਾਂ ਦਾ ਕਹਿਣਾ ਹੈ ਕਿ ਸਾਡੀ ਮੁਹਿੰਮ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਹੈ ਔਰ ਕਿਸਾਨ ਜਿਹੜੇ ਆ, ਕਿਸਾਨਾਂ ਦਾ ਮੁੱਦਾ ਉਹਨਾਂ ਨੇ ਮੇਨ ਰੱਖਿਆ ਕਿ ਕਿਸਾਨਾਂ ਦੇ ਮੁੱਦਾ ਜਿਹੜਾ ਉਹ ਮੇਨ ਮੁੱਦਾ। ਔਰ ਜੇ ਗੱਲ ਅ, ਕੈਨੇਡਾ ਦੇ ਵਿੱਚ ਮੰਦਰਾਂ ਦੇ ਉੱਤੇ ਹਮਲੇ ਦੀ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਏਜੰਸੀਆਂ ਦੀ ਸਾਜ਼ਿਸ਼ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਸਿੱਖ ਮੰਦਰਾਂ ਨੂੰ ਬਚਾਉਣ ਵਾਲੇ ਨੇ ਔਰ ਸਿੱਖਾਂ ਨੇ ਹਮੇਸ਼ਾ ਦੂਸਰੇ ਧਾਰਮਿਕ ਸਥਲਾਂ ਦੀ ਜਿਹੜੀ ਆ ਉਹ ਰੱਖਿਆ ਕੀਤੀ ਹੈ। ਡੇਰਾ ਬਾਬਾ ਨਾਨਕ ਤੋਂ ਕੈਮਰਾਮੈਨ ਕ੍ਰਿਸ਼ਨ ਗੋਪਾਲ ਦੇ ਨਾਲ ਗੁਰਕਿਰਪਾਲ ਸਿੰਘ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।